ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Dainik Savera ਟੀਵੀ ਤੇ ਮੈਂ ਸੁਰਿੰਦਰ ਕੰਬੋਜ। ਅੱਜ ਈਦ-ਉਲ-ਫਿਤਰ ਦਾ ਤਿਉਹਾਰ ਆ, ਮੁਬਾਰਕ ਤਿਉਹਾਰ ਹੈਗਾ ਔਰ ਤਮਾਮ ਦੇਸ਼ ਦੇ ਵਿੱਚ ਬੜੀ ਹੀ ਧੂਮਧਾਮ ਨਾਲ ਇਹ ਤਿਉਹਾਰ ਮਨਾਇਆ ਗਿਆ। ਔਰ ਜੇ ਜਲੰਧਰ ਦੀ ਗੱਲ ਕਰੀਏ, ਜਲੰਧਰ ਦੇ ਵਿੱਚ ਇਸ ਵੇਲੇ ਈਦਗਾਹ ਤੇ ਮੌਜੂਦ ਹਾਂ ਗੁਲਾਬ ਦੇਵੀ ਰੋਡ ਦੇ ਉੱਤੇ, ਤੇ ਇਸ ਮੌਕੇ ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਵੀ ਮੌਜੂਦ ਰਹੇ। ਉਹਨਾਂ ਨੇ ਵੀ ਮੁਸਲਿਮ ਭਾਈਚਾਰੇ ਨਾਲ ਮਿਲ ਕੇ ਈਦ ਅਦਾ ਕੀਤੀ। ਔਰ ਇਸ ਵੇਲੇ ਉਮੀਦਵਾਰ ਭਾਜਪਾ ਤੋਂ Sushil Rinku ਸਾਡੇ ਨਾਲ ਮੌਜੂਦ ਹੈਗੇ ਨੇ, ਉਹਨਾਂ ਨਾਲ ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਉਹਨਾਂ ਨੂੰ ਵੀ ਈਦ ਦੇ ਉੱਤੇ ਗੁਫ਼ਤਗੂ ਕਰਾਂਗੇ, ਗੱਲਬਾਤ ਕਰਾਂਗੇ। Sushil Rinku ਜੀ, ਪਹਿਲਾਂ ਤਾਂ ਬਹੁਤ ਬਹੁਤ ਸਵਾਗਤ ਹੈ Dainik Savera ਟੀਵੀ ਦੇ ਉੱਤੇ। ਔਰ ਅੱਜ ਈਦ-ਉਲ-ਫਿਤਰ ਦਾ ਮੁਬਾਰਕ ਤਿਉਹਾਰ ਹੈਗਾ।
ਨਮਸਕਾਰ ਜੀ।
ਕੁਝ ਦੇਰ ਪਹਿਲਾਂ congress ਦੇ ਉਮੀਦਵਾਰ ਜਿਹੜੇ ਸੰਭਾਵੀ ਉਮੀਦਵਾਰ ਹੈਗੇ ਉਹ ਵੀ ਇੱਥੇ ਪੁੱਜੇ ਸੀ, ਤੁਸੀਂ ਵੀ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅੱਜ ਈਦ-ਉਲ-ਫਿਤਰ ਦੇ ਇਸ ਪਾਵਨ ਔਰ ਪਵਿੱਤਰ ਤਿਉਹਾਰ ਤੇ ਮੈਂ ਆਪਣੇ ਸਾਰੇ ਸਤਿਕਾਰਯੋਗ ਮੁਸਲਮਾਨ ਵੀਰਾਂ ਨੂੰ, ਭੈਣਾਂ ਨੂੰ ਅੱਜ ਦੇ ਇਸ ਤਿਉਹਾਰ ਦੀ ਬਹੁਤ-ਬਹੁਤ ਮੁਬਾਰਕਬਾਦ ਪੇਸ਼ ਕਰਦਾ। ਮੈਂ ਸਮਝਦਾ ਕਿ ਸਾਡੇ ਭਾਰਤ ਵਰਸ਼ ਦੀ ਜਿਹੜੀ ਖੂਬਸੂਰਤੀ ਹੈ, ਅਗਰ ਭਾਰਤ ਵਰਸ਼ ਨੂੰ ਵੱਡੀ ਡੈਮੋਕ੍ਰੇਸੀ ਦੇ ਰੂਪ ਦੇ ਵਿੱਚ ਅੱਜ ਇੱਕ ਪਹਿਚਾਣ ਮਿਲੀ ਹੈ, ਤਾਂ ਮੈਂ ਸਮਝਦਾ ਕਿ ਸਾਡੇ ਦੇਸ਼ ਦੀਆਂ ਜਿਹੜੀਆਂ ਵੱਖ-ਵੱਖ ਜਾਤਾਂ, ਵੱਖ-ਵੱਖ ਧਰਮ ਹੈ, ਜਿਸ ਤਰੀਕੇ ਦੇ ਨਾਲ ਅਸੀਂ ਇਕੱਠੇ ਹੋ ਕੇ ਆਪਣੇ ਖੁਸ਼ੀਆਂ ਦੇ ਤਿਉਹਾਰ, ਦੁੱਖਾਂ ਦੀ ਸਾਂਝ ਇੱਕ ਦੂਸਰੇ ਦੇ ਨਾਲ ਪਾਉਂਦੇ ਹਾਂ, ਇਹ ਖੂਬਸੂਰਤੀ ਹੈ ਜਿਹੜੀ ਅੱਜ ਸਾਡੇ ਭਾਰਤ ਨੂੰ ਇੱਕ ਨਿਵੇਕਲਾ ਸਥਾਨ ਹੈ ਜਿਹੜਾ ਪੂਰੇ ਵਿਸ਼ਵ ਦੇ ਵਿੱਚ ਦਵਾਉਂਦੀ ਹੈ। ਸੋ ਮੈਂ ਸਮਝਦਾ ਕਿ ਮੁਸਲਮਾਨ ਭਾਈਚਾਰਾ ਜਿਹੜਾ ਸਾਡੇ ਦੇਸ਼ ਦੀ ਜਿੰਦ ਔਰ ਜਾਨ ਆ, ਔਰ ਅਸੀਂ ਸਾਰੇ ਰਲ ਮਿਲ ਕੇ ਆਪਣੇ ਜਿਹੜੇ ਤਿਉਹਾਰ ਹੈ ਉਹਨਾਂ ਨੂੰ ਮਨਾਈਏ, ਇਸ ਦੇਸ਼ ਦੀ ਤਰੱਕੀ ਦੇ ਵਿੱਚ ਆਪਣਾ ਬਣਦਾ ਹਿੱਸਾ ਪਾਈਏ। ਸੋ ਮੈਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਅੱਜ ਦੇ ਇਸ ਪਾਵਨ ਔਰ ਪਵਿੱਤਰ ਈਦ ਦੇ ਮੌਕੇ ਦੇ ਉੱਤੇ ਸਾਰੇ ਭਾਈਚਾਰੇ ਨੂੰ, ਸਾਰੇ ਭਰਾਵਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ।
ਚੰਨੀ ਸਾਹਿਬ ਆਏ ਸੀਗੇ, ਲੋਕ ਸਭਾ ਚੋਣਾਂ ਨੂੰ ਲੈ ਕੇ ਕੀ ਇੰਨੀਆਂ ਕੁ ਤਿਆਰੀਆਂ ਹੈਗੀਆਂ? ਉਹ ਉਹਨਾਂ ਵੱਲੋਂ ਕਹਿੰਦੇ ਵੀ ਜੇ ਮੈਨੂੰ ਕਿਸੇ ਵੀ ਜ਼ਿਲ੍ਹੇ ਤੋਂ ਉਤਾਰਿਆ ਜਾਂਦਾ ਮੈਂ ਚੋਣ ਲੜਨ ਨੂੰ ਤਿਆਰ ਹਾਂ।
ਮੇਰੇ ਖਿਆਲ ਆ ਕਿ ਪਹਿਲਾਂ ਚੰਨੀ ਸਾਹਿਬ ਨੂੰ ਡਿਸਾਈਡ ਕਰ ਲੈਣਾ ਚਾਹੀਦਾ ਕਿ ਉਹਨਾਂ ਨੇ ਲੜਨਾ ਕਿੱਥੋਂ ਹੈ। ਕਿਸੇ ਵੀ ਜ਼ਿਲ੍ਹੇ ਤੋਂ ਉਤਾਰਿਆ ਜਾਂਦਾ ਤੇ ਚੋਣ ਲੜਨ ਲਈ ਤਿਆਰ ਆ। ਮੇਰਾ ਖਿਆਲ ਹੈ ਕਿ ਇਹ ਇਹ ਡਾਊਟਫੁਲ ਜਿਹਾ ਇਹ ਡਾਊਟਫੁਲ ਜਿਹਾ ਬਿਆਨ ਲੱਗਦਾ।
ਨਹੀਂ ਕਹਿੰਦੇ ਹਾਈ ਹਾਈ ਕਮਾਨ ਕਹਿੰਦੇ ਜਿੱਥੇ ਵੀ ਉਤਾਰੇਗੀ।
ਚਾਹੇ ਹਾਈ ਕਮਾਂਡ ਲਾਵੇ, ਇਹਦਾ ਮਤਲਬ ਚੰਨੀ ਸਾਹਿਬ ਨੂੰ ਵਿਸ਼ਵਾਸ ਨਹੀਂ ਹੈ ਕਿ ਉਹਨਾਂ ਨੂੰ ਟਿਕਟ ਕਿੱਥੋਂ ਮਿਲਣੀ, ਕਿੱਥੋਂ ਨਹੀਂ ਮਿਲਣੀ। ਮੇਰੇ ਖਿਆਲ ਨਾਲ ਪਹਿਲਾਂ ਤਾਂ ਆਪਣਾ ਜਿਹੜਾ ਫੀਲਡ ਹੈ ਇਹ ਤਿਆਰ ਕਰ ਲੈਣਾ ਚਾਹੀਦਾ। ਕਿਸੇ ਵੀ ਲੀਡਰ ਲਈ ਸਾਰਿਆਂ ਨਾਲੋਂ ਪਹਿਲੀ ਤਿਆਰੀ ਇਹ ਜ਼ਰੂਰੀ ਹੈ ਕਿ ਚੋਣ ਦਾ ਮੈਦਾਨ ਕਿਹੜਾ ਹੋਵੇ, ਸੋ ਉਸ ਤੋਂ ਬਾਅਦ ਤਿਆਰੀ ਕਰਨੀ ਚਾਹੀਦੀ ਹੈ। ਬਾਕੀ ਚੰਨੀ ਸਾਹਿਬ ਸਮਝਦਾਰ ਆ, ਸਿਆਣੇ ਆ, ਜੋ ਉਹਨਾਂ ਨੇ ਕਿਹਾ ਫਿਰ
ਤੁਹਾਡੇ ਵੱਲੋਂ ਤਿਆਰੀ ਪੂਰੀ ਹੈ? ਤੁਹਾਡੇ ਵੱਲੋਂ ਤਿਆਰੀ ਪੂਰੀ ਹੋ ਗਈ?
ਅਸੀਂ ਪੂਰੇ ਤਿਆਰ ਬਰ ਤਿਆਰ ਹਾਂ, ਪੂਰੇ ਤਿਆਰ ਬਰ ਤਿਆਰ। ਔਰ ਰੋਜ਼ ਜਿਹੜਾ ਵੱਡੇ ਵੱਡੇ ਗਰੁੱਪ, ਲੋਕ, ਡੇਰੇ ਵੱਡੇ ਵੱਡੇ ਸਥਾਨਾਂ ਦੇ ਉੱਤੇ ਜਾ ਕੇ ਨਮਨ ਕਰ ਰਹੇ ਆ, ਨਤਮਸਤਕ ਹੋ ਰਹੇ ਆ, ਸਾਥੀਆਂ ਨੂੰ ਮਿਲ ਰਹੇ ਆ ਔਰ ਬੜਾ ਅੱਛਾ ਹੁੰਗਾਰਾ ਜਿਹੜਾ ਮਿਲ ਰਿਹਾ, ਕਿਉਂਕਿ ਪ੍ਰਧਾਨ ਮੰਤਰੀ ਸਾਹਿਬ ਦੀ ਜਿਹੜੀ ਦੂਰ ਅੰਦੇਸ਼ੀ ਸੋਚ ਹੈ ਉਹਨੂੰ ਲੋਕ ਅੱਜ ਪਸੰਦ ਕਰ ਰਹੇ ਔਰ ਪੰਜਾਬ ਹੈ ਜਿਹੜਾ ਚਾਹੁੰਦਾ, ਖਾਸ ਕਰਕੇ ਜਲੰਧਰ ਚਾਹੁੰਦਾ ਕਿ ਉਹ ਜਿਹੜੀ ਤਾਕਤ ਜਿਹੜੀ ਪੂਰੇ ਦੇਸ਼ ਨੂੰ, ਜਿਸ ਤਾਕਤ ਨੇ ਵਿਦੇਸ਼ਾਂ ਦੇ ਵਿੱਚ ਭਾਰਤ ਦਾ ਜਿਹੜਾ ਨਾਮ ਰੋਸ਼ਨ ਕੀਤਾ, ਸਾਡਾ ਜਲੰਧਰ ਔਰ ਸਾਡਾ ਪੰਜਾਬ ਵੀ ਉਸ ਤਾਕਤ ਦੇ ਨਾਲ ਜੁੜੇ।
ਹਰ ਇੱਕ ਪਾਰਟੀ ਦਾ ਨੁਮਾਇੰਦਾ ਜਾਂ ਆਗੂ ਕਹਿ ਲਈਏ ਇੱਕੋ ਹੀ ਗੱਲ ਕਹਿੰਦਾ ਹੋਇਆ ਨਜ਼ਰ ਆ ਰਿਹਾ, ਤੇਰਾਂ ਜ਼ੀਰੋ ਤੇਰਾਂ ਜ਼ੀਰੋ ਦਾ ਨਾਰਾ ਦਿੰਦਾ ਹੋਇਆ ਆ ਰਿਹਾ। ਜੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਤੇਰਾਂ ਜ਼ੀਰੋ, congress ਵੀ ਤੇਰਾਂ ਜ਼ੀਰੋ, ਅਕਾਲੀ ਦਲ ਵੀ ਤੇਰਾਂ ਜ਼ੀਰੋ, ਭਾਜਪਾ ਵੱਲੋਂ ਚਾਰ ਸੌ ਪਾਰ।
ਦੇਖੋ, ਅਸੀਂ ਤਾਂ ਇਹ ਜਿਹੜਾ ਇਹ ਕਹਿਣਾ ਕਿ ਤੇਰਾਂ ਜ਼ੀਰੋ ਜਾਂ ਜ਼ੀਰੋ ਤੇਰਾਂ ਵੀ ਹੋ ਸਕਦਾ, ਇਹ ਵੀ ਕੋਈ ਵੱਡੀ ਗੱਲ ਨਹੀਂ ਕਿ ਜਿਹੜੇ ਲੋਕ ਤੇਰਾਂ ਜ਼ੀਰੋ ਕਹਿ ਰਹੇ ਕਿਤੇ ਜ਼ੀਰੋ ਤੇਰਾਂ ਨਾ ਹੋ ਜਾਵੇ। ਸੋ ਇਹ ਤਾਂ ਪੰਜਾਬ ਦੇ ਲੋਕ ਡਿਸਾਈਡ ਕਰਨਗੇ। ਸੋ ਸਾਡਾ ਕੰਮ ਹੈ ਮਿਹਨਤ ਕਰਨਾ, ਆਪਣਾ ਕੰਮ ਕਰਨਾ, ਬਾਕੀ ਜਨਤਾ ਜਨਾਰਦਨ ਨੇ ਇਸ ਗੱਲ ਦਾ ਫੈਸਲਾ ਕਰਨਾ। ਮੈਂ ਸਮਝਦਾ ਕਿ ਲੋਕ ਜਿਹੜੇ ਆ ਬਿਹਤਰ ਜੱਜ ਨੇ, ਲੋਕ ਵਧੀਆ ਫੈਸਲਾ ਜਿਹੜਾ ਇਸ ਵਾਰ ਕਰਨਗੇ।
ਠੀਕ, ਧੰਨਵਾਦ ਗੱਲਬਾਤ ਕਰਨ ਲਈ। ਸੋ ਇਹ ਸਨ Sushil Rinku ਜਿਹੜੇ ਕਿ ਭਾਜਪਾ ਤੋਂ ਉਮੀਦਵਾਰ ਉਤਾਰੇ ਗਏ ਨੇ ਔਰ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਨੂੰ ਲੈ ਕੇ ਵੀ ਉਹਨਾਂ ਨੇ ਸਪਸ਼ਟ ਕਰ ਦਿੱਤਾ ਕਿ ਲੋਕ ਫਤਵਾ ਸੁਣਾਉਣਗੇ ਔਰ ਫਤਵਾ ਕਿਹਦੇ ਸਿਰ, ਸਿਹਰਾ ਕਿਹਦੇ ਸਿਰ ਸਜਦਾ, ਆਉਣ ਵਾਲਾ ਸਮਾਂ ਹੀ ਦੱਸੇਗਾ। ਕੈਮਰਾਮੈਨ ਸੁਖਵਿੰਦਰ ਦੇ ਨਾਲ ਸੁਰਿੰਦਰ ਕੰਬੋਜ, Dainik Savera ਟੀਵੀ, ਜਲੰਧਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।